ਅੱਜ ਆਲੂ ਵਾਲੇ ਪਰੌਂਠੇ, ਅਚਾਰ, ਦਾਲ ਐਂਡ ਚਾਹ। ਇਹ ਹੈਗਾ ਸਾਡਾ ਸਵੇਰ ਦਾ। ਇੱਦਾਂ ਬੱਚਿਆਂ ਨੂੰ ਲਾਈਨ ਬਣਾ ਕੇ ਮਿਲਦਾ ਹੈ ਖਾਣਾ। ਹਾਂਜੀ, ਕਿਵੇਂ ਮਿਲਦਾ ਜੀ ਖਾਣਾ?
ਹਾਂਜੀ, ਬਹੁਤ ਵਧੀਆ ਸਰ।
ਵਧੀਆ ਮਿਲਦਾ? ਕੀ ਅੱਜ?
ਹਾਂਜੀ, ਵੈਸੇ ਆਲੂ ਪਰੌਂਠੇ ਮਿਲਦੇ ਹੁੰਦੇ।
ਠੀਕ ਹੈ, ਹੋਰ?
ਨਾਲ ਚਾਹ ਮਿਲਦੀ।
ਪੱਕਾ?
ਨਾਲ ਦਾਲ ਸਾਡੀ, ਅੱਜ ਦਾਲ ਆ।
ਲਓ ਜੀ ਲਓ। ਵਧੀਆ ਹੋ ਰਿਹਾ ਸਾਰਾ ਖਾਣਾ ਪੀਣਾ? ਕਿੰਨੇ ਟਾਈਮ ਖਾਣਾ ਮਿਲਦਾ ਹੈ? ਚਾਹ ਕਿੰਨੇ ਟਾਈਮ ਮਿਲਦੀ ਆ?
ਦੋ ਟਾਈਮ।
ਵਧੀਆ ਸਾਰਾ ਖਾਣ ਪੀਣ ਦਾ? ਓਕੇ।
ਚਾਹ ਤਾਂ ਤਿੰਨ ਟਾਈਮ ਵੀ ਮਿਲ ਸਕਦੀ, ਅਸੀਂ ਘੱਟ ਪੀਂਦੇ ਸਰ।
ਅੱਛਾ ਜੀ, ਠੀਕ ਹੈ।